ਲੋਕ ਹੱਸ ਰਹੇ ਹੈ। ਤੁਹਾਨੂੰ ਪਤਾ ਲੋਕ ਕਿਉਂ ਹੱਸ ਰਹੇ ਹੈ? ਜਦੋਂ ਕੋਈ ਵੀ ਇਨਸਾਨ ਹੱਸਦਾ ਏ, ਉਹ ਪਤਾ ਕਿਉਂ ਹੱਸਦਾ? ਕਦੀ ਨੋਟ ਕਰੀ ਗੱਲ ਇਹ? ਲੋਕਾਂ ਕੇ ਹੱਸਣੇ ਪਿੱਛੇ ਮੈਂ ਤੁਹਾਨੂੰ ਦੱਸਦਾ ਅੱਜ, ਲੋਕਾਂ ਕੇ ਹੱਸਣੇ ਪਿੱਛੇ किसी का दुख ਲੁਕਿਆ ਵਾ, किसी की ਕਮਜ਼ੋਰੀ, किसी की ਪੀੜਾ ਲੁਕੀ ਵੀ ਹੈ ਹਮੇਸ਼ਾ ਲੋਕਾਂ ਕੇ ਹੱਸਣੇ ਕੇ ਪਿੱਛੇ। ਚਾਰ ਬੰਦੇ ਬੈਠੇ ਹੈ, ਉਹ ਹੱਸ ਰਹੇ ਹੈ। ਉਹ ਕਦੀ ਵੀ ਕੁਦਰਤ ਨੂੰ, ਸੂਰਜ ਨੂੰ ਦੇਖ ਕੇ ਨਹੀਂ ਹੱਸਣਗੇ, ਕਦੀ ਕਿਸੇ ਦਰਖਤ ਨੂੰ ਦੇਖ ਕੇ ਨਹੀਂ ਹੱਸਣਗੇ, ਕਦੀ ਕਿਸੇ ਮੱਖੀ ਨੂੰ ਦੇਖ ਕੇ ਨਹੀਂ ਹੱਸਣਗੇ, ਕਦੀ ਕਿਸੇ ਮੈਂਸ ਨੂੰ ਦੇਖ ਕੇ ਨਹੀਂ ਹੱਸਣਗੇ। ਉਹ ਹੱਸ ਪਤਾ ਕਿਉਂ ਰਹੇ ਹੈ? ਉਹਨਾਂ ਕੀ ਬਾਤਾਂ ਕੇ ਵਿੱਚ किसी की ਪੀੜਾ ਲੁਕੀ ਵੀ ਹੋਊਗੀ, किसी का ਦੁੱਖ ਲੁਕਿਆ ਵਾ ਹੋਊਗਾ। ਚਾਹੇ ਹਰ ਜਿਹੜੀ ਪੀੜਾ ਦੁੱਖ ਹੋਊਗੀ, ਉਹ ਵੀ ਉਹਨਾਂ ਕੇ ਆਪਸੀ ਸੰਬੰਧ ਕੇ ਵਿੱਚ ਤੇ ਹੀ ਹੋਊਗੀ। ਚਾਹੇ ਉਹਨਾਂ ਕੇ ਰਿਸ਼ਤੇਦਾਰੀ ਮਾ ਤੇ ਕੋਈ ਰਿਸ਼ਤੇਦਾਰੀ ਕਾ ਹੋ ਗਿਆ ਬੰਦਾ, ਚਾਹੇ ਕੋਈ ਯਾਰ ਦੋਸਤ ਹੋ ਗਿਆ, ਮਤਲਬ ਜਿਹੜਾ ਉਹਨਾਂ ਕਾ ਸਰਕਲ ਹੈ, ਉਹ ਸਰਕਲ ਕੇ ਵਿੱਚ ਜੇ ਕੋਈ ਬੰਦਾ ਦੁਖੀ ਹੈ, ਕੋਈ ਬੰਦਾ ਕਿਸੇ ਦਾ ਬਿਜ਼ਨਸ ਠੱਪ ਹੋ ਗਿਆ, ਉਹ ਉਸਨੂੰ ਦੇਖ ਕੇ ਹੀ, ਉਸਕੀਆਂ ਬਾਤਾਂ ਕਰਕੇ ਹੀ ਹੱਸਦੇ ਹੋਣਗੇ। ਹੁਣ ਮੈਂ ਤੁਹਾਨੂੰ ਦੱਸਦਾ, ਜਿਵੇਂ ਸਪੋਜ਼ ਕਰੋ ਕੋਈ ਬੰਦਾ ਬਹੁਤ ਜ਼ਿਆਦਾ ਖੁਸ਼ੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹ ਘੁੰਮ ਰਿਹਾ ਫਿਰ ਰਿਹਾ, ਬਹੁਤ ਜ਼ਿਆਦਾ ਘੁੰਮ ਰਿਹਾ, ਤੜਕੇ ਤੇ ਲੰਘ ਜਾਂਗੇ, ਸ਼ਾਮ ਨੂੰ ਆ ਰਹੇ ਹੈ, ਘੁੰਮ ਰਹੇ ਫਿਰ ਰਹੇ, ਤੇ ਅਚਾਨਕ ਉਹਨਾਂ ਕੇ ਉੱਪਰ ਕੋਈ ਇਹੋ ਜਿਹਾ ਕੰਮ, ਕੋਈ ਇਹੋ ਜਿਹਾ ਸੰਕਟ ਆ ਗਿਆ ਵੀ ਉਹ ਘੁੰਮਣੇ ਫਿਰਨਾ ਉਹਨਾਂ ਨੇ ਬੰਦ ਕਰ ਦਿਆ, ਠੀਕ ਹੈ। ਤੇ ਲੋਕ ਹੱਸੂਗੇ, ਲੋਕ ਕਹੂੰਗੇ, "ਦੇਖਿਆ, ਆ ਗਿਆ ਲੋਟ, ਵੀ ਬਹੁਤ ਘੁੰਮਿਆ, ਬਹੁਤ ਖਰਚੇ ਕਰੇ, ਕੋ ਉੱਥੇ ਲੰਘ ਗਏ, ਉੱਥੇ ਲੰਘ ਗਿਆ, ਹੁਣ ਦੇਖ ਬੈਠ ਗਿਆ, ਬੈਠ ਗਿਆ ਟਿੱਕੇ।" ਠੀਕ ਹੈ। ਹੁਣ ਸਪੋਜ਼ ਕਰੋ, ਮੰਨ ਲਓ ਤੁਹਾਡਾ ਬਿਜ਼ਨਸ ਚੱਲ ਰਿਹਾ ਚੰਗਾ, ਚੰਗਾ ਬਿਜ਼ਨਸ ਚੱਲ ਰਿਹਾ, ਤੇ ਤੁਹਾਡਾ ਬਿਜ਼ਨਸ ਅਚਾਨਕ ਠੱਪ ਹੋ ਗਿਆ, ਤੇ ਲੋਕ ਹੱਸੂਗੇ, ਕਹੋਗੇ, "ਬਸ ਆ ਗਿਆ ਸਵਾਦ, ਤੈਨੂੰ ਪਹਿਲਾਂ ਹੀ ਕਿਹਾ ਤਾ ਵੀ ਨਾ ਲੈ ਪੰਗਾ।" ਮਤਲਬ ਉਹਨੂੰ ਹੌਸਲਾ ਨਹੀਂ ਦੇਣੇ ਗੇ, ਹੱਸੂਗੇ। ਜਾਂ ਕੋਈ ਤੇਰੇ ਸਰਕਲ ਕੇ ਵਿੱਚ ਤੇ ਤੇਰੇ ਤੇ ਕੋਈ ਗਲਤੀ ਹੋ ਗਈ, ਤੇਰੇ ਤੇ ਕੋਈ ਗਲਤ ਕੰਮ ਹੋ ਗਿਆ, ਤੇ ਉਹ ਕਿਸੇ ਕਿੱਤੇ ਮਾ ਕਾਮਯਾਬ ਨਹੀਂ ਹੋਇਆ, ਤੇਰੇ ਪਾ ਲੋਕ ਹੱਸੂਗੇ। ਹੁਣ ਦੇਖੋ, ਨੋਟ ਕਰਿਓ, ਕਈ ਵਾਰ ਕੋਈ ਬੰਦਾ ਕੋਈ ਕੰਮ ਸ਼ੁਰੂ ਕਰਨ ਲੱਗਾ, ਹੈ ਨਾ, ਉਹ ਆਪਣੇ ਕਿਸੇ ਮਿੱਤਰ ਤੇ ਯਾਰ ਦੋਸਤ ਤੇ ਸਲਾਹ ਲਊਗਾ ਵੀ ਯਾਰ ਮੈਂ ਫਲਾਣਾ ਕੰਮ ਸ਼ੁਰੂ ਕਰ ਲਾਂ? ਜੇ ਉਹ ਕਹੂਗਾ, "ਯਾਰ ਕਰ ਲੈ।" ਫਿਰ ਕਹੂਗਾ ਯਾਰ, ਫਿਰ ਉਹ ਪਤਾ ਕਿਆ ਕਹੂਗਾ ਵੀ ਯਾਰ ਜੇ ਨਾ ਚੱਲਿਆ ਲੋਕ ਹੱਸੂਗੇ, ਵੀ ਜੇ ਨਾ ਚੱਲਿਆ ਲੋਕ ਹੱਸੂਗੇ, ਦੇਖ ਕਿੰਨੇ ਗੰਦੇ ਲੋਕ ਆ ਯਾਰ। ਵੀ ਉਹ ਉਸਨੂੰ ਪਹਿਲਾਂ ਹੀ ਪਤਾ ਵੀ ਲੋਕ ਹੱਸੂਗੇ। ਕਦੀ ਆਪਾਂ ਨੇ ਇਹ ਬਾਤ ਨੋਟ ਕਰੀ ਹੈ ਵੀ ਜੇ ਬਿਜ਼ਨਸ ਨਾ ਚੱਲਿਆ ਵੀ ਲੋਕ ਚੱਲ ਕੋਈ ਬਾਤ ਨਹੀਂ, ਵੀ ਜੇ ਉਹ ਵੀ ਬਿਜ਼ਨਸ ਨਾ ਚੱਲਿਆ ਕੋਈ ਨਾ, ਲੋਕ ਤੇਰੀ ਹੈਲਪ ਕਰ ਦੂੰਗੇ, ਵੀ ਲੋਕ ਤੇਰੇ ਪਾਸ 2-2 ਰੁਪਈਏ, 4-4 ਰੁਪਈਏ, 100 ਰੁਪਈਆ, 50 ਰੁਪਈਏ ਲੈ ਕੇ ਜੇ ਤੇਰਾ ਬਿਜ਼ਨਸ ਨਾ ਚੱਲਿਆ, ਤੇਰੀ ਲੋਕ ਹੈਲਪ ਕਰ ਦੂੰਗੇ। ਆਹ ਬਾਤ ਕਦੀ ਨਹੀਂ ਕੋਈ ਬੰਦਾ ਕਹਿੰਦਾ, ਕਿਉਂਕਿ ਪਤਾ ਵੀ ਇਹਨਾਂ ਨੇ ਮਦਦ ਨਹੀਂ ਕਰਨੀ, ਇਹ ਹੱਸਣੇ ਵਾਲੇ ਹੈ।
ਤੇ ਆਪਾਂ ਇਹਨਾਂ ਕੇ ਸਹਾਰੇ ਭਾਲਾਂ, ਤੇ ਆਪਾਂ ਇਹਨਾਂ ਕੀਆਂ ਚੰਗੀਆਂ ਮਾੜੀਆਂ ਬਾਤਾਂ ਕੇ ਗੁੱਸੇ ਗਿਲੇ ਕਰਾਂ, ਜਿਹੜੇ ਤੇਰੇ ਦੁੱਖ ਪਰ ਹੱਸਣੇ ਆਲੇ ਐ। ਠੀਕ ਹੈ, ਤੇ ਆਪਾਂ ਫੇਰ ਵੀ ਇਹਨਾਂ ਬਾਰੇ ਥਮੇ ਜੇ ਤੁਹਾਨੂੰ ਕੁਛ ਕਹਿ ਦੇਵਾਂ ਇਹ, ਥਮੇ ਗੁੱਸਾ ਕਰਾਂ, ਥਮੇ ਗੁੱਸਾ ਕਿਉਂ ਕਰਾਂ? ਇਹਨਾਂ ਕੀ ਯਾਰ ਕੱਖ ਕੀ ਔਕਾਤ ਨਹੀਂ ਹੈ। ਇਹ ਤਾਂ ਦੂਸਰੇ ਕੇ ਦੁੱਖ ਪਰ ਹੱਸਣੇ ਵਾਲੇ ਹੈ। ਇਹ ਖੁਦ ਆਪਣਾ ਵਜੂਦ ਭੁੱਲੇ ਵੇ ਆ ਵੀ ਹਮੇਂ ਕਿੱਥੇ ਤੇ ਆਏ ਵੇ ਆ, ਕਿੱਥੇ ਜਾਣਾ। ਇਹਨਾਂ ਨੂੰ ਖੁਦ ਆਪਣੀ ਜ਼ਿੰਦਗੀ ਕੇ ਰਾਹ ਭੁੱਲੇ ਵੇ ਆ। ਇਹ ਸਿਰਫ ਦੂਏ ਪਰ ਹੱਸਣੇ ਵਾਲੇ ਹੈ। ਜੇ ਮੰਨ ਲੈ ਤੇਰੇ ਘਰਾਂ, ਸਪੋਜ਼ ਕਰ ਤੇਰੇ ਘਰਾਂ ਅੱਗ ਲੱਗ ਗਈ, ਅੱਗ ਲੱਗ ਗਈ ਕਿਸੇ ਕੇ ਘਰਾਂ, LCD ਸੜ ਗਈ, AC ਸੜ ਗਿਆ। ਕਦੀ ਇਹ ਬਾਤ ਸੋਚੀ ਹੈ ਤੁਸੀਂ ਵੀ ਕਿਸੇ ਕੇ ਘਰਾਂ ਅੱਗ ਲੱਗ ਗਈ, ਕੋਈ ਬੰਦਾ ਜੇਬ ਕੇ ਵਿੱਚ 200-200 ਰੁਪਿਆ, 400-400 ਰੁਪਿਆ, 100-100 ਰੁਪਿਆ ਕੀ ਜੇਬ ਕੇ ਵਿੱਚ ਪਾ ਕੇ ਆ ਰਿਹਾ ਵੀ ਲੈ ਤੇਰੇ ਘਰਾਂ ਅੱਗ ਲੱਗ ਗਈ ਬਾਈ, ਤੂੰ ਆਪਣੇ ਕਮਰੇ ਨੂੰ ਰੰਗ ਕਰਾ ਲਈ, LCD ਲਾ ਲਈ, AC ਲਾ ਲਈ? ਨਾ, ਪਹਿਲਾਂ ਤਾਂ ਪੁੱਛੂਗੇ ਵੀ ਅੱਗ ਕਿਉਂ ਲੱਗੀ, ਫਿਰ ਤੂੰ ਕਹੂੰਗਾ ਯਾਰ ਇਸ ਤਰ੍ਹਾਂ ਲੱਗ ਗਈ। ਉਹ ਯਾਰ ਮੈਂ ਤਾਂ ਪਹਿਲਾਂ ਹੀ ਕਿਹਾ ਤਾ ਥਮੇ ਇਹ ਸ਼ਾਰਟ ਸਰਕਟ ਗਲਤ ਲਾਏ ਵੇ ਐ, ਤੈਂ ਸਾਰਾ ਦਿਨ ਥਾਰੇ ਘਰਾਂ ਚਾਰਜਰ ਲੱਗਿਆ ਵਾ ਰਹਾ, ਐਂ ਕਰਨਾ, ਸਲਾਹਾਂ ਦੇਣ ਲੱਗ ਜੂਗੇ, ਉਹਕੇ ਉੱਪਰ ਹੋਰ ਨੂਣ ਗੇਰੂਗੇ ਵੀ ਤੇਰੇ ਘਰਾਂ ਅੱਗ ਲੱਗ ਗਈ, ਉਸਨੂੰ ਬਾਰ-ਬਾਰ ਯਾਦ ਕਰਾਉਂਗੇ। ਕੋਈ ਸਫਾਈ ਵੀ ਨਹੀਂ ਕਰਾ ਕੇ ਜਾਂਦਾ ਵੀ ਕਮਰਾ ਸਾਫ਼ ਹੀ ਕਰਾ ਦਵਾਂ ਮੈਂ, ਨਾ। ਕੋਈ ਪੈਸਾ ਨਹੀਂ ਦੇ ਕੇ ਜਾਂਦਾ, ਭਾਈ ਤੇਰੇ ਘਰਾਂ ਅੱਗ ਲੱਗ ਗਈ, ਬਹੁਤ ਮਾੜਾ ਹੋਇਆ, ਵੀ ਇਹ ਭਾਈ 200-200 ਰੁਪਈਆ ਦਾ ਸਮਾਜ ਨੇ ਵੀ ਆਲੇ ਦੁਆਲੇ ਤੇ ਇਕੱਠਾ ਕਰਿਆ ਵੀ ਹਮੇਂ, ਵੀ ਲੈ ਭਾਈ ਤੂੰ ਆਪਣੇ ਕਮਰੇ ਨੂੰ ਰੰਗ ਕਰਾ ਲਈ। ਕੋਈ ਕਿਸੇ ਕੀ ਮਦਦ ਨਹੀਂ ਕਰਦਾ ਹੈ। ਇਹ ਹੱਸੂਗੇ ਤੇਰੇ ਦੁੱਖ ਪਰ। ਫਿਰ ਬਾਹਰ ਜਾ ਕੇ ਕਹੂੰਗੇ, ਲੈ ਅਕਲ ਹੀ ਨਹੀਂ ਹੈ, ਚਾਰਜਰ ਲਾ ਕੇ ਰੱਖਾਂ, ਐਂ ਕਰਕੇ ਰੱਖਾਂ, ਅੱਗ ਤਾਂ ਲੱਗਣੀ ਓ ਤੀ। ਫਿਰ ਮੰਨ ਲੈ ਸਪੋਜ਼ ਕਰ ਕਿਸੇ ਕੇ ਘਰਾਂ ਜਦ ਡੈਥ ਹੋ ਜਾਏ, ਹੈ ਨਾ, ਕਿਸੇ ਕੇ ਘਰਾਂ ਡੈਥ ਹੋ ਗਈ, ਉਹ ਤਾਂ ਪਰਿਵਾਰ ਪਹਿਲਾਂ ਹੀ ਸੰਕਟ ਕੇ ਵਿੱਚ ਹੈ, ਉਸਕੇ ਘਰਾਂ ਕਿਸੇ ਕੀ ਮੌਤ ਹੋ ਗਈ, ਤੇ ਉਸਨੂੰ ਪਰਿਵਾਰ ਕੇ ਬੰਦਾ ਜੇ ਮਾੜਾ ਮੋਟਾ ਹੌਸਲਾ ਦੇ ਕੇ ਆਪਣੇ ਆਪ ਨੂੰ ਸਮਝਾ ਕੇ ਬੈਠਾ ਹੋਇਆ, ਇਹ ਗਲ ਨੂੰ ਜੱਫੀ ਪਾ ਕੇ ਯਾਦ ਕਰਾਉਂਗੇ ਉਸਨੂੰ ਵੀ ਹੋਰ ਰੋ, ਰੋ ਵੀ ਛੇਤੀ ਕਰ ਵੀ ਤੇਰੇ ਪਰਿਵਾਰ ਮਾ ਤੇ ਮੈਂਬਰ ਲੰਘ ਗਿਆ, ਤਾਂ ਰੋ। ਉਸਨੂੰ ਰੋ ਰੋ ਕੇ ਹੋਰ ਅਟੈਕ ਪਵਾਉਣੇ ਵਾਲੀ ਪੋਜੀਸ਼ਨ ਕੇ ਵਿੱਚ ਲੈ ਕੇ ਜਾਓਗੇ, ਹੋਰ ਦਿਲ ਹੌਲਾ ਕਰ ਦੂੰਗੇ ਉਸਕਾ, ਹੌਸਲਾ ਤਾਂ ਕਿਆ ਦੇਣਾ, ਉਸਨੂੰ ਗਲ ਨੂੰ ਜੱਫੀ ਪਾ ਪਾ ਕੇ ਰੋਉਂਗੇ। ਜੇ ਇੰਨਾ ਹੀ ਤੈਨੂੰ ਦੁੱਖ ਹੈ ਉਸਕੇ ਰੋਣੇ ਪਰ, ਫਿਰ ਉਸਕੀ ਚਿਤਾ ਕੇ ਉੱਪਰ ਆਪ ਜਾ ਕੇ ਪੈ ਜੀਂ ਜਦ ਮਰ ਜੂਗਾ ਉਹ। ਕਦੀ ਦੇਖਿਆ ਕੋਈ ਬੰਦਾ ਵੀ ਜੇ ਕੋਈ ਮਰ ਗਿਆ ਵੀ ਉਸਕੀ ਚਿਤਾ ਪਰ ਗੈਲ ਜਾ ਕੇ ਪੈ ਜੂੰਗੇ? ਨਾ। ਪਰਿਵਾਰ ਨੂੰ ਜਿਉਂਦੇ ਨੂੰ ਦੁੱਖ ਦੇ ਕੇ ਖੁਸ਼ੀ ਹੈ ਇਹ। ਜਿਹੜਾ ਜਿਉਂਦਾ ਬੈਠਾ, ਇੱਕ ਤਾਂ ਮਰ ਗਿਆ, ਉਹ ਤਾਂ ਚਲੇ ਗਿਆ, ਹੁਣ ਜਿਹੜਾ ਜਿਉਂਦਾ ਬੈਠਾ ਉਸਨੂੰ ਵੀ ਜੱਫੀਆਂ ਪਾ ਪਾ ਕੇ, ਗਲ ਨੂੰ ਜੱਫੀਆਂ ਪਾ ਪਾ ਕੇ ਰਵਾ ਰਹੇ ਹੈ। ਕਦੀ ਐਂ ਦੇਖਿਆ ਵੀ ਫੁੱਲ ਲੈ ਕੇ ਆਉਂਦੇ ਹੋਏ ਕੋਈ ਮਰ ਗਿਆ ਵੀ ਇੱਕ ਗੁਲਦਸਤਾ ਫੁੱਲ ਕਾ ਲੈ ਕੇ ਜਾਊਂ ਉਸ ਵਾਸਤੇ? ਨਹੀਂ। ਦੁੱਖ ਕੇ ਵਿੱਚ ਹੋਰ ਦੁੱਖ ਦਊਂਗੇ ਉਸਨੂੰ, ਜਦ ਕਿ ਦੁੱਖ ਕੇ ਵਿੱਚ ਖੁਸ਼ੀਆਂ ਦਿਓ।
ਇਹੋ ਜਿਹਾ ਸਮਾਜ ਹੈ ਆਪਣਾ, ਇਹੋ ਜਿਹੇ ਲੋਕ ਹੈ ਆਪਣੇ, ਤੇ ਆਪਾਂ ਇਹਨਾਂ ਕੀ ਬਾਤਾਂ ਕੇ ਗੁੱਸੇ ਗਿਲੇ ਮਨਾਵਾਂਗੇ। ਇਹ ਇਹਨਾਂ ਕੇ ਕਦੇ ਵੀ ਬਾਤ ਨੋਟ ਕਰ ਲਿਓ, ਇਹ ਜਿੱਥੇ ਦੋ ਬੰਦੇ ਹੱਸਦੇ ਹੋਣਗੇ, ਉਹਨਾਂ ਕਾ ਮੇਨ ਰੀਜ਼ਨ ਆਹੀ ਹੋਊਗਾ ਵੀ ਫਲਾਣਾ ਬੰਦਾ ਕਾਮਯਾਬ ਨਹੀਂ ਹੋਇਆ। ਇਨਕੇ ਹੱਸਣੇ ਕੇ ਪਿੱਛੇ ਕਿਸੀ ਕਾ ਦੁੱਖ, ਕਿਸੀ ਕੀ ਪੀੜਾ ਲੁਕੀ ਵੀ ਹੈ। ਇਨਕੇ ਹੱਸਣੇ ਕੇ ਵਿੱਚ ਹੋਰ ਕੋਈ ਬਾਤ ਨਹੀਂ ਹੈ। ਕੋਈ ਵੀ ਬੰਦਾ ਹੱਸ ਰਿਹਾ, ਉਹ ਇਸੀ ਬਾਤ ਵਿੱਚ ਹੱਸ ਰਿਹਾ ਵੀ ਤੂੰ ਕਾਮਯਾਬ ਨਹੀਂ ਹੋਇਆ ਬਸ, ਵੀ ਤੂੰ ਕਮਜ਼ੋਰ ਹੈ ਬਸ, ਇਹ ਇਸ ਪਿੱਛੇ ਹੱਸੋਗੇ। ਕਦੇ ਵੀ ਨੋਟ ਕਰ ਲਿਓ, ਕੋਈ ਬੰਦਾ ਕਿਉਂ ਹੱਸ ਰਿਹਾ ਕਿਸੇ ਕੀ ਬਾਤ ਲੈ ਕੇ। ਸੋ ਕਿਸੇ ਦੇ ਇਹਨਾਂ ਬੰਦਿਆਂ ਦਾ ਸਮਾਜ ਕੇ ਵਿੱਚ ਜੇ ਰਹਿ ਰਹੇ ਹਾਂ ਆਪਾਂ, ਆਪਣੇ ਜੀਵਨ ਵੱਲ ਧਿਆਨ ਦਈਏ, ਆਪਣਾ ਜੋ ਕੰਮ ਹੈ ਉਹ ਕਰਦੇ ਰਹੀਏ। ਸੋ ਇਹਨਾਂ ਕੀਆਂ ਬਾਤਾਂ ਕੇ ਵਿੱਚ ਨਾ ਬਹੁਤਾ ਆਓ, ਨਾ ਗੁੱਸੇ ਗਿਲੇ ਮਨਾਓ। ਸੋ ਇਹ ਸੀ ਅੱਜ ਦੀ ਜਾਣਕਾਰੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।